ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲ ਦੀ ਬੈਲਟ।
ਅੱਜ ਦਾ ਵਲੌਗ ਹੈ ਜੀ ਆਪਣਾ ਸ਼ੁਰੂ, ਤੇ ਸਿੰਘ ਅੱਜ ਚੱਲਿਆ ਫੇਰ ਉੱਥੇ
ਫੌਜਾਂ ਤਿਆਰ ਬਰ ਤਿਆਰ ਹੋ ਗਈਆਂ ਬਾਊਪੁਰ ਤੇ
ਬਾਊਪੁਰ, ਤੇ ਆਪਣੇ ਨਾਲ ਸਾਰੇ ਆਪਣੇ ਸਿੰਘ ਟੀਮ ਆਪਣੀ ਪੂਰੀ ਤਿਆਰ ਬਰ ਤਿਆਰ ਆ। ਜੈਕਟਾਂ ਪਾਈਆਂ ਮੁੰਡਿਆਂ ਨੇ। ਸਰਪੰਚ ਸਾਹਿਬ ਨੇ ਬੈਠੇ ਆ ਤੇ ਪ੍ਰਧਾਨ ਸਾਹਿਬ ਆਪਣੀ ਕਮੇਟੀ ਦਾ।
ਹੂੰ
ਤੇ ਹੁਣ ਫੌਜਾਂ ਚੱਲੀਆਂ ਫੇਰ ਅੱਜ ਉੱਥੇ।
ਬਾ ਪਹੁੰਚ ਚੱਲੇ ਬਾਅਦ ਤੇ। ਹਾਂ, ਨਹੀਂ ਨਹੀਂ, ਵਧੀਆ ਚਾਹੀਦੀ।
ਇੱਕ ਘਰ ਦਾ ਸਮਾਨ ਰਹਿ ਗਿਆ ਸੀ ਤੇ ਉਹਦਾ ਸਮਾਨ ਬਾਹਰ ਕੱਢਣ ਚੱਲੇ ਆ। ਮਹਾਰਾਜ ਭਲੀ ਕਰੇ।
ਖੁੱਲੀ ਭੇਜੀ ਹੈ ਨਾ ਮੀਡੀਆ
ਪਾਣੀ ਜਿਹੜਾ ਬਹੁਤ ਜ਼ਿਆਦਾ ਤੇਜ਼ ਵਗਦਾ ਉੱਥੇ। ਬਾਕੀ ਤੁਹਾਨੂੰ ਕੱਲ ਵੀ ਵਿਖਾਈ ਅਪਡੇਟ ਤੇ ਅੱਜ ਫੇਰ ਵਿਖਾਵਾਂਗੇ
ਆਪਣੇ ਆਪ ਬੋਲ।
ਹੁਣ ਲੱਗੂ ਤੈਨੂੰ ਡੱਕੂਗਾ ਨਾ ਕੋਈ।
ਅਪਡੇਟ। ਹੁਣ ਆਪਾਂ ਉੱਥੇ ਪਹੁੰਚਣ ਦੇ ਆ, ਬਸ ਕੁਛ ਟਾਈਮ ਤੱਕ ਆਪਾਂ ਪਹੁੰਚ ਜਾਣਾ ਉੱਥੇ।
ਹਾਂ, ਨਾ ਜਿਵੇਂ ਮਰਜ਼ੀ ਚੁੱਕੀ ਜਾਈਂ।
ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਫੇਰ ਦੁਬਾਰਾ। ਬਾਊਪੁਰ ਤੇ ਟੀਮ ਹੁਣ ਕਰਨ ਦੀ ਆ ਬ੍ਰੇਕਫਾਸਟ। ਬ੍ਰੇਕਫਾਸਟ ਬ੍ਰੇਕਫਾਸਟ ਕਰਕੇ ਤੇ ਫੇਰ ਆਪਾਂ
ਇੱਕ ਸਾਨੂੰ ਬਾਬਾ ਮਿਲਿਆ ਸੀ, ਉਹ ਕਹਿੰਦੇ ਇੱਕ ਬਾਬਾ ਮਿਲਿਆ, ਕਹਿੰਦਾ ਇੱਕ ਬਾਬਾ ਮਿਲਿਆ, ਕਹਿੰਦਾ ਬ੍ਰੈਡ ਲੈ ਲਓ, ਬ੍ਰੇਕਫਾਸਟ ਕਰ ਲਓ। ਉਹ ਸਾਡੇ ਨਾਲ ਦੇ ਆਂਦੇ ਵੀ ਬ੍ਰੇਕਫਾਸਟ ਅਸੀਂ ਦੁਪਹਿਰੇ ਕਰਦੇ ਆ, ਸਾਡਾ ਬ੍ਰੇਕਫਾਸਟ ਰੋਟੀਆਂ ਨਾਲ ਸਵੇਰੇ ਹੁੰਦਾ, ਚਵਾਂ ਚਵਾਂ ਨਾਲ।
ਪੰਜ ਪੰਜ ਖਾ ਕੇ ਬ੍ਰੇਕਫਾਸਟ ਹੁੰਦਾ ਸਾਡਾ। ਆ ਕਰਮ ਵਾਲਾ ਜਹਾਜ਼ ਤੇ ਟਾਈਮ ਇੰਜਣ ਲਾਤਾ ਨਵਾਂ ਅੱਜ।
ਟਾਈਮ ਅੱਠ ਵਜੇ ਦਾ ਹੋ ਚੁੱਕਿਆ ਵਾ ਤੇ ਆਪਾਂ ਬਾਬਾ ਜੀ ਦਾ ਵੱਡਾ ਜਹਾਜ਼ ਲੈ ਕੇ ਚਾਲੇ ਪਾ ਲਏ ਆ। ਸੰਗਤਾਂ ਜਿਹੜੀਆਂ ਕੁਝ ਉੱਥੇ ਪਹੁੰਚ ਗਈਆਂ ਵਾ, ਬੋਰੇ ਭਰਨ ਦੇ ਕਣਕ ਦੀ, ਸਮਾਨ ਇਕੱਠਾ ਕਰਨ ਦੇ ਆ। ਕੁਝ ਹੀ ਮਿੰਟਾਂ 'ਚ ਆਪਾਂ ਹੁਣ ਉੱਥੇ ਪਹੁੰਚ ਜਾਣਾ, ਉਹਨਾਂ ਦਾ ਸਮਾਨ ਜਹਾਜ਼ ਦੇ ਵਿੱਚ ਲੱਦ ਕੇ ਤੇ ਵਰਤਾਂਗੇ ਫੇਰ। ਅੱਜ ਸਾਨੂੰ ਆਸ ਆ ਵੀ ਅਸੀਂ ਅੱਜ ਤਿੰਨ ਗੇੜੇ ਲਾਵਾਂਗੇ ਤੇ ਬਾਕੀ ਹੁਣ ਪਰਮਾਤਮਾ ਮਨਜ਼ੂਰ ਹੋਣਾ ਹੋਈ ਆ।
ਇੰਜਣ ਲਾਤਾ ਨਵਾਂ ਅੱਜ। ਇਹ ਆ ਬਾਬੇ ਦਾ ਫੋਰਮੈਨ ਆ, ਸਰਨਾਮਾ ਕਰਮਜੀਤ ਸਿੰਘ ਆ।
ਕਰਕੇ ਜਾਂਦਾ ਨਵਾਂ ਅੱਜ। ਅੱਜ ਨਹੀਂ ਰੁਕਣ ਦੇਣਾ ਤੁਸੀਂ, ਕੱਲ ਵਾਂਝਾ ਦਾ ਅੱਜ ਨਹੀਂ ਰੁਕਣਾ।
ਉਹ ਘਰਾਂ 'ਚ ਕੱਢਣਾ ਸਮਾਨ ਆਪਾਂ।
ਉਹਨੂੰ ਯਾਰ ਪਤਾ ਵੇ ਰੇਤਾ ਵਾ, ਇੱਕ ਜਾਣਾ ਡੀਲ ਨਹੀਂ ਕਰਦਾ। ਜਾਣਾ ਕਿੱਧਰਲੇ ਬੰਨੇ ਆ? ਪਰਲੇ ਬੰਨੇ ਘਰਾਂ ਦੇ। ਪਰਲੇ ਬੰਨੇ ਨਾ ਲੱਗੂਗਾ।
ਆ ਤੁਹਾਨੂੰ ਜਿਹੜਾ ਵੀਰ ਆਪਾਂ ਕੱਲ ਵਿਖਾਇਆ ਸੀ ਘਰ, ਉਹਦੇ ਜਿਹੜੇ ਇੱਥੇ ਆਪਣੇ ਪਏ ਸੀ ਸੰਦ ਸਮਾਨ ਪਿਆ, ਤਵੀਆਂ ਤੁਵੀਆਂ, ਉਹ ਸਾਰਾ ਕੁਝ ਮਤਲਬ ਰੁੜ ਗਿਆ ਪਾਣੀ ਵਿੱਚ, ਮਤਲਬ ਰੁੜ ਕੇ ਲੈ ਗਿਆ ਪਾਣੀ ਸਾਰਾ ਕੁਝ। ਤੇ ਢਾਹ ਬਹੁਤ ਲੱਗੀ ਘਰ ਨੂੰ। ਹੁਣ ਇਹਨਾਂ ਘਰ ਦਾ ਵੀ ਸਮਾਨ ਕੱਢਣ ਲੱਗਿਆ ਸਾਰਾ ਅੱਜ ਇੱਥੋਂ। ਸਾਰੇ ਵੀਰ ਇੱਥੇ ਅਸੀਂ ਆਏ ਆ ਤੇ ਇਹਨਾਂ ਦਾ ਸਾਰਾ ਸਮਾਨ ਕੱਢ ਕੇ ਲੈ ਕੇ ਜਾਵਾਂਗੇ ਹੁਣ ਵਾਪਸ ਉੱਥੇ ਜਿਹੜਾ ਸੇਫਟੀ ਜਗ੍ਹਾ ਤੇ। ਤੇ ਸਾਰਾ ਸਮਾਨ ਹੁਣ ਕੱਢ ਕੇ ਵਿਹੜੇ 'ਚ ਆਪਾਂ ਖੜਾਂਗੇ ਵਾਪਸ। ਤੇ ਜਿਹੜਾ ਮਤਲਬ ਕਿਰਾਇਆ ਪਿਆ ਵੀ ਚੁੱਕ ਕੇ ਸਾਈਡ ਤੇ ਕਰ ਦਿੰਦੇ ਹੁਣ ਕਿ ਚਲੋ ਜਿਹੜੀ ਚੀਜ਼ ਹੁਣ ਰੁੜ ਗਈ ਤਾਂ ਆਪਾਂ ਕੁਛ ਕਰ ਨਹੀਂ ਸਕਦੇ। ਕਿ ਬਾਕੀ ਜਿਹੜੀ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਆ, ਬਹੁਤ ਜ਼ਿਆਦਾ ਢਾਹ ਬਹੁਤ ਲੱਗੀ ਇੱਥੇ, ਸਾਰਾ ਕੁਛ ਪੁੱਟੀ ਜਾਂਦੇ ਵਾ। ਮਹਾਰਾਜ ਜੀ ਆ ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਬਹੁਤ ਦੁੱਖ ਦਿਖਦੇ ਲੋਕ ਇਹ ਵਾਲੇ।
ਕੱਲ ਆਪਾਂ ਉਹ ਪਰਲੇ ਘਰ ਦਾ ਸਮਾਨ ਕੱਢਿਆ ਸੀ, ਅੱਜ ਆਪਾਂ ਇਹਨਾਂ ਦਾ ਕੱਢਾਂਗੇ।
ਕੋਠੀ ਤਵੀਆਂ ਸਮਾਨ ਦੂਜਾ ਕਰਾਇਆ ਉਹ ਜਿੰਦਰਾ ਬੜਾ ਕੰਮ। ਹਾਂ ਹਾਂ ਦੱਸ।
ਆ ਜਿਹੜੇ ਵੀ ਆਪਾਂ ਸਮਾਨ ਕੱਲ ਕੱਢਿਆ ਸੀ ਨਾ ਘਰੋਂ, ਉਹਦੇ ਘਰ ਨੂੰ ਜਿਹੜਾ ਪਾਣੀ ਸਿੱਧਾ ਵੱਜਦਾ ਆਣ ਕੇ, ਹੁਣ ਢਾਹ ਲੱਗੀ ਪੂਰੀ ਫੁੱਲ। ਤੁਸੀਂ ਵੇਖ ਸਕਦੇ ਕਿੱਦਾਂ ਪਾਣੀ ਬਾਲੇ ਮਾਰਨ ਦਾ ਸੀ। ਜਿਹੜਾ ਦਰਿਆ ਹੀ ਮੰਨ ਲਓ ਇੱਥੇ ਵਗਣ ਡਿਆ ਪੂਰਾ ਦਰਿਆ ਹੀ। ਤੇ ਆਪਾਂ ਕੱਲ ਘਰ ਦਾ ਸਮਾਨ ਕੱਢਿਆ ਸੀ, ਹੁਣ ਆਪਾਂ ਦੂਜੇ ਘਰ ਦਾ ਸਮਾਨ ਕੱਢਣ ਡਏ ਆ, ਨਾਲ ਦੇ ਘਰ ਦਾ।
ਲਾਉਣੇ ਪੈਣੇ ਹਾਂ ਆ ਬਈ, ਕਾਤੋਂ ਹਾਈ ਮਾਰਦੇ ਆ।
ਆਹ ਜਿਹੜਾ ਘਰ ਸਾਰਾ ਢਹਿੰਦਾ ਜਾਂਦਾ ਵਾ,
ਤੁਹਾਡੇ ਸਿਰ ਤੇ ਹੀ
ਸਮਾਨ ਸਾਰਾ ਲੱਦ ਲਿਆ ਵਾ ਬੇੜੇ 'ਚ, ਤੁਸੀਂ ਵੇਖ ਸਕਦੇ।
ਪ੍ਰਧਾਨੀਆਂ ਕਰਨੇ ਹੁਣ ਦੱਸ ਕੌਣ।
ਹੁਣ ਉਹ ਘਰ ਦਾ ਸਮਾਨ ਰਹਿ ਗਿਆ ਵਾ, ਉਸ ਤੋਂ ਬਾਅਦ ਉਹਦਾ ਕੱਢਾਂਗੇ ਆਣ ਕੇ।
ਦੱਸੋ ਜਿਆਦੇ ਜਾਣੇ ਲੋੜ ਫਿਰ ਆ ਜਾਣੇ ਹੋਰ। ਫਿਰ ਫਿਰ ਅਸੀਂ ਜੇ ਸਾਡੇ ਸੀਸ ਦੀ ਲੋੜ ਪੈ ਗਈ ਫਿਰ ਅਸੀਂ ਆਏ ਨੇ, ਬਾਹਰ ਹੁੱਕਾ ਦੇ ਦਿਓ ਬਾਹਰ ਉੱਥੇ ਜਾ ਕੇ।
ਮੋਟਰਾਂ ਬੰਦ ਰਹਿਣਗੀਆਂ।
ਡਿੱਗ ਗਿਆ ਸਮਾਨ, ਡਿੱਗੀ ਜਾਂਦੇ ਆ ਉਧਰ ਸਾਰਾ, ਪਸ਼ੂਆਂ ਵਾਲਾ ਵੀ ਸਾਰਾ ਪਰਲੇ ਚ ਪਾਣੀ 'ਚ ਡਿੱਗ ਚੁੱਕਿਆ ਵਾ।
अच्छा, पशु बचे हैं आपके?
ਪਸ਼ੂ ਤਾਂ ਹਾਂਜੀ ਥੋੜਾ ਬਹੁਤਾ ਲੈ ਗਏ ਆ।
अच्छा, तो कैसे इसी बेड़े में लेकर गए?
ਹਾਂਜੀ ਹਾਂਜੀ।
अच्छा, तो ये बेड़ा खास तौर पर ऐसे लोगों के लिए बनाया है?
ਹਾਂਜੀ, ਬਾਬਾ ਜੀ ਨੇ ਹੁਣ ਤਿਆਰ ਕਰਵਾਇਆ ਵਾ ਇਹ।
ਬਾਬਾ ਜੀ ਪਹੁੰਚੇ ਹੁਣ ਆਪਣੇ ਕੋਲੇ। ਬਾਬਾ ਜੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲੇ ਆਪਣੇ ਕੋਲੇ ਪਹੁੰਚੇ ਹੁਣ ਉਹ।
ਹਾਂਜੀ ਹਾਂਜੀ ਆ ਸਾਹਮਣੇ ਬੰਨੋ। ਹਾਂਜੀ।
ਤੇ ਹੁਣ ਜਦੋਂ ਆਏ ਆ, ਉਹ ਸਾਰੇ ਦਰਖਤ ਜੋ ਕੁਝ ਸੀ ਘਰ ਵੀ ਢੱਕ।
ਇਹ ਬਾਬਾ ਜੀ ਉਹ ਵੇਖੋ, ਕੱਲ ਅਸੀਂ ਸਮਾਨ ਲੱਦਣਾ ਆਇਆ, ਉਹ ਸਾਹਮਣੇ ਸ਼ੈੱਡ ਦੀ ਦਾ ਇੱਕ ਉੱਥੇ ਘਰ ਦਾ ਉਹ ਜਿਹੜਾ ਸਾਡਾ ਪੈਪ ਜਦੀ ਦੇ
ਜਿਹੜੇ ਬਾਬਾ
ਅਸੀਂ ਜਾਂਦੇ ਰਹੇ ਉੱਥੇ, ਜਾਂਦੇ ਰਹੇ, ਇਹਨਾਂ ਦਾ ਸਮਾਨ ਕੱਢਿਆ, ਉਦੋਂ ਦੇ ਲੱਗੇ ਆ, ਪਰ ਸਾਡੇ ਕੋਲ
ਪੂਰਾ ਘਰ ਹੀ ਬਾਬਾ ਜੀ ਕੱਲ
ਆ ਜਿਹੜਾ ਪਾਣੀ ਇੱਥੇ ਅਹ, ਹੋ ਗਿਆ।
ਲਓ ਜੀ, ਸਮਾਨ ਹੋ ਗਿਆ ਲੋਡ ਤੇ ਸੀੜੀ ਸੀੜੀ ਮਾਰ ਕੇ ਦੱਸਣਾ ਪੈਂਦਾ ਮੁੰਡੇ ਨੂੰ ਦੀਦਾ ਨਿਕਲ ਬਨੇ ਡਰਾਈਵਰ ਸਾਹਿਬ ਨੂੰ।
ਬਾ ਇੱਥੇ ਸਿੱਧਾ ਸਿੱਧਾ ਸਿੱਧਾ।
ਸਿੱਧਾ ਸਿੱਧਾ ਰੱਖ ਬਾਬਾ।
ਸਿੱਧਾ ਬਾ।
ਬਹੁਤ ਵਧੀਆ, ਬਹੁਤ ਸਹੀ। ਇੱਥੇ ਸਿੱਧਾ ਜਾਣ ਦੇਣਾ ਬਾ। ਨਾ ਨਾ, ਇੱਥੇ ਸਿੱਧਾ ਜਾਣ ਦੇਣਾ, ਉਧਰ ਆਪਾਂ ਜਾਣਾ ਹੀ ਨਹੀਂ ਯਾਰ। ਇੱਥੋਂ ਸਿੱਧਾ ਤੂੰ ਮੇਰੇ ਵੱਲ ਵੇਖਣਾ, ਹੋਰ ਕਿਸੇ ਦੀ ਨਹੀਂ ਵੇਖਣਾ, ਮੇਰੇ ਵੱਲ ਬਸ।
ਸਮਾਨ ਕਰ ਲਿਆ ਲੋਡ ਬੇੜੇ 'ਚ ਆਪਾਂ, ਤੇ ਹੁਣ ਆਪਾਂ ਉੱਥੇ ਜਾ ਕੇ ਫੇਰ
ਇਹਨੂੰ ਟੈਟ ਦੀ ਥੱਲੇ ਨੂੰ
ਖੜ ਜਾ, ਇੱਥੇ ਜਾਣਾ ਰੁਕ ਜਾ।
ਟਰਾਲੇ 'ਚ ਲੋਡ ਕਰਾਂਗੇ ਲਾ ਕੇ ਇੱਥੋਂ।
ਤੈਨੂੰ ਮੈਂ ਜਦੋਂ ਮੈਂ ਕਹੂੰਗਾ, ਤੂੰ ਕਿਸੇ ਦੀ ਨਹੀਂ ਸੁਣਨੀ ਉਧਰ।
ਮੈਂ ਤਾਂ ਚੁੱਕ ਕਰਮਜੀਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਵੀ ਸਿੰਘ ਪਹੁੰਚ ਗਏ, ਬੇੜਾ ਲੈ ਗਏ। ਹੁਣ ਆਪਾਂ ਟਰਾਲੀ 'ਚ ਕਰਾਂਗੇ ਸਮਾਨ ਲੋਡ ਇਹਨਾਂ ਦੇ, ਫੇਰ ਵਾਪਸ ਉੱਥੇ ਹੀ ਜਾਵਾਂਗੇ ਆਪਾਂ।
ਪਿੱਛੇ ਲਾ ਟਰਾਲੀ ਦੇ, ਉਹ ਟਰਾਲੀ ਦੇ ਮਗਰ ਲਾ।
ਇੱਕ ਸਿੱਧੇ ਫੋਨ 'ਚ ਵੀ ਬਣਾ
ਲਓ ਜੀ, ਹੁਣ ਬੇੜਾ ਕਰਕੇ ਖਾਲੀ ਫੇਰ ਚੱਲੇ ਆ ਦੁਬਾਰਾ। ਹੁਣ ਸੰਗਤਾਂ ਵਾਹਵਾ ਨਾਲ ਲੈ ਲਈਆਂ ਵਾ, ਕਿਉਂਕਿ ਸਮਾਨ ਜ਼ਿਆਦਾ ਹੁੰਦਾ ਵਾ ਤੇ ਸਿੰਘ ਹੀ ਥੋੜੇ ਸੀ। ਇਸ ਟਾਈਮ ਹੁਣ ਸੰਗਤਾਂ ਨਾਲ ਵਧਾਈਆਂ ਥੋੜ੍ਹੀਆਂ ਜਿਹੀਆਂ ਹੋਰ, ਕਿਉਂਕਿ ਸਿੰਘ ਥੋੜੇ ਆ ਤੇ ਫਿਰ ਲੋਡ ਜ਼ਿਆਦਾ ਪੈਂਦਾ ਸਾਡੇ ਤੇ।
ਆਲੀ ਆ ਰਿਹਾ, ਸਾਰੇ ਬੰਦੇ ਲੈ ਕੇ ਜਾਣੇ ਆ ਆਪਾਂ। ਆਲੀ ਉੱਥੇ ਬੰਨ ਬੰਨਣਾ ਵਾ ਤੇ ਸਾਰੇ ਉਧਰ ਨੂੰ ਲੈ ਜਾਣੇ ਦਰਿਆ ਵੇਚੀ ਕਰਕੇ ਆਪਾਂ ਸਿੱਧੇ ਕਰ ਦੇਣੇ ਆ। ਤੇ ਪੂਰੇ ਚ ਲੱਦ ਲੱਦ ਲਈ ਆਉਣੇ ਆਪਾਂ ਬੰਦੇ ਹੋਰ ਲੈ ਕੇ ਆਉਣੇ ਸ਼ਿਪ ਭਰ ਕੇ ਪੰਜ ਛੇ ਆਪਾਂ।
ਤੇ ਇੱਕ ਹੋਰ ਬਣਾਉਣਾ ਵਾ ਇਹੋ ਜਿਹਾ।
ਦੇਖਿਆ
ਲਓ ਜੀ, ਹੁਣ ਦੂਜੇ ਘਰ ਦਾ ਸਮਾਨ ਕਰਨ ਦੇ ਬੇੜੇ 'ਚ ਲੋਡ,
ਆ ਰਾਣੀ ਦੀ ਇਹਦੀ ਕੁੱਤੇ ਜੇ ਕੁੜੀ ਆ, ਵੇਖ ਉਹਨੂੰ ਲੈ ਕੇ ਨਹੀਂ ਜਾਂਦੇ।
ਸੰਗਤਾਂ ਨਾਲ ਹੋ ਗਿਆ ਵਾਧੂ। ਹੁਣ ਮਿੰਟੋ ਮਿੰਟੀ ਲੱਦ ਕੇ ਸਮਾਨ ਆਪਾਂ ਤੇ ਫੇਰ ਵਾਪਸ ਮੁੜਾਂਗੇ, ਦੂਜੇ ਘਰ ਦਾ ਸਮਾਨ ਲੈ ਕੇ ਜਾਣਾ।
ਲੱਦੀ ਗਈ ਮੈਨੂੰ ਲੱਗਦਾ ਬਸ ਰਹਿਣ ਇਹਨਾਂ ਦੇ ਬੈੱਡ ਲੰਬਾ
ਓਏ ਆਪਣੇ ਆ ਕਰਮਜੀਤ, ਓਏ ਐਂ ਦੀ ਪਾਈ ਹੁਣ।
ਇਹਦੀ ਰੇਤਾ ਬਹੁਤ, ਸਾਰੇ ਰੇਤਾ ਪਈ ਹੋਈ ਆ ਮੋਰੇ, ਉਹ ਗਾਂ ਸਾਰੇ ਰੇਤਾ ਜਾਂਦਾ ਹੀ ਨਹੀਂ ਇਹਦੀ ਸ਼ਿਪ ਥੱਲੇ, ਰੇਤਾ ਥੱਲੇ ਲੱਗ ਜਾਣਾ ਇਹਨੇ ਭਾਰ ਦੇ ਨਾਲ, ਥੱਲੇ ਵੀ ਜਾਣਾ ਜਿੰਨਾ ਆਪਾਂ ਭਾਰ।
ਹਾਂ ਗਾੜੀ
ਲੈ ਵੀ ਮੁੰਡੇ, ਪੰਦਰਾਂ ਬੰਦੇ ਇੱਕ ਪੇਟੀ ਲੈ ਜਾਓ ਕਿ ਪੰਦਰਾਂ ਬੰਦੇ ਇੱਕ ਪੇਟੀ,
Sarai farm agriculture
ਪੰਦਰਾਂ ਬੰਦੇ ਆ ਇੱਕ ਪੇਟੀ ਆ।
ਨਾ ਛੱਡਦੀ ਉੱਤੇ ਆ ਜਾ, ਜਿਹੜੇ ਵਿਹਲੇ ਹੋ ਗਏ ਉੱਤੇ ਆ ਜਾ।
ਬੜਾ ਕੰਮ ਔਖਾ ਯਾਰ।
ਆਪਾਂ ਫੜੀਏ।
ਇਸ ਤਰ੍ਹਾਂ ਹੀ ਚੱਕ ਲਈਏ, ਖੜੀ ਕਰ ਦਈਏ। ਖੜੀ ਕਰ ਲੋ ਉਤਰ ਯਾਰ।
ਬੇੜੇ 'ਚ ਸਮਾਨ ਹੋ ਗਿਆ ਜ਼ਿਆਦਾ ਤੇ ਬੇੜਾ ਲੱਗ ਗਿਆ ਥੱਲੇ।
ਓ ਚਲੋ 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 ਚਲੋ, ਓ ਚੱਲ ਪਿਆ, ਚੱਲ ਪਿਆ, ਚੱਲ ਪਿਆ, ਚਲੋ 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 ਚਲੋ, ਓ ਚਲੋ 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 ਚਲੋ,
ਲੱਗਦਾ ਜੋ ਜ਼ੋਰ ਲਾਓ ਜ਼ੋਰ। ਗਿਆ ਜੇ, ਤੁਰ ਪਿਆ ਤੁਰ ਪਿਆ ਤੁਰ ਪਿਆ।
ਓ ਚੱਲ ਪਿਆ, ਚੱਲ ਪਿਆ, ਬਹਿ ਜਾ, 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 ਓ ਬਹਿ ਜਾ,
ਸੀੜੀ ਮਾਰ, ਸੀਟੀ ਸੀਟੀ ਸੀਟੀ।
ਓ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਯਾਰ।
ਦੂਜੇ ਘਰ ਦਾ ਸਮਾਨ ਲੱਦ ਕੇ ਹੁਣ ਆਪਾਂ ਬੇੜਾ ਤੋਰ ਲਿਆ ਵਾ। ਸਮਾਨ ਬਹੁਤ ਜ਼ਿਆਦਾ ਵਾ ਤੇ ਪਾਣੀ ਬਹੁਤ ਤੇਜ਼ ਵਗਣ ਦਿਆ। ਕੰਮ ਪੂਰਾ ਖਤਰੇ ਵਾਲਾ ਹੀ ਆ।
ਇੱਕ ਦਰਿਆ ਦੇ ਜਿਹੜਾ ਪੁਲ ਤੋਂ ਆਪਾਂ ਬੇੜਾ ਲੈ ਕੇ ਚੱਲੇ ਆ, ਇੱਕ ਦਰਿਆ ਉਹ ਇਹ ਟਾਪੂ ਆ ਇੱਕ, ਮੰਨ ਕੇ ਚਲੋ ਇੱਕ ਦਰਿਆ ਇੱਧਰ ਪੈ ਜਾਂਦਾ। ਬਸ ਸਿੱਧਾ ਇੱਥੋਂ ਸਿੱਧਾ ਜਾਣ ਦੇਣਾ, ਬਸ ਸਿੱਧਾ ਜਾਣ ਦੇਣਾ, ਬਸ ਇੱਥੋਂ ਸਿੱਧਾ ਬਸ ਜਾਣ ਦੇ ਸਿੱਧਾ ਮੋੜ ਤੱਕ।
ਸਮਾਨ ਲੈ ਕੇ ਆਪਾਂ ਹੁਣ ਪਹੁੰਚ ਗਏ ਆ ਟਰਾਲੀਆਂ ਕੋਲੇ। ਹੁਣ ਟਰਾਲੀਆਂ 'ਚ ਲੋਡ ਕਰਾਂਗੇ ਸਮਾਨ। ਇੱਥੇ ਸਮਾਨ ਜਿਹੜਾ ਆਪਣੇ ਘਰਾਂ 'ਚ ਕੱਢ ਕੇ ਲਿਆਉਣੇ ਆ ਨਾ, ਇੱਥੇ ਨੌਜਵਾਨਾਂ ਦੀ ਬਹੁਤ ਲੋੜ ਆ। ਤੇ ਮੇਰੇ ਵੀ ਜਿੰਨੇ ਵੀ ਨੌਜਵਾਨ ਸੁਣਦੇ ਆ ਨਾ, ਇੱਥੇ ਜ਼ਰੂਰ ਪਹੁੰਚਿਆ ਕਰੋ।
ਇਹ ਵੀ ਆਈ ਆ ਮੋਰਚਾ ਜਿੱਤ ਕੇ ਗੁਰੂ ਦੀ ਤੇਰੀ ਫੌਜ।
ਤੇ ਹੁਣ ਆਪਾਂ ਚਾਹ ਪਾਣੀ ਪੀਂਦੇ ਆ, ਫਿਰ ਸਮਾਨ ਲਾਵਾਂਗੇ। ਉਸ ਤੋਂ ਬਾਅਦ ਘਰਾਂ ਨੂੰ ਪਾਵਾਂਗੇ ਚਾਲੇ। ਹੁਣ ਸਰੀਰ ਥੱਕ ਗਏ ਕਰੀ ਬੜਾ ਸਮਾਨ ਲਾਉਣਾ, ਲੱਦਣਾ, ਕੱਢਣਾ, ਕਰਨਾ ਬਹੁਤ ਕੰਮ ਔਖਾ।
ਸਾਰੀ ਗੱਲ ਵਾਲੇ ਸਾਰੇ ਬੰਦੇ ਇਕੱਠੇ ਆ, ਗੱਲ ਕਰਨੀ ਇਹਨਾਂ ਨੇ ਤੁਹਾਡੇ ਨਾਲ, ਕਰੋ ਗੱਲ ਕਰਨੀ। ਚਲੋ ਉੱਥੇ
ਢੋਣ ਦੀ ਕਪੈਸਿਟੀ ਲਗਭਗ ਵੀਹ ਟਨ ਦੇ ਹੈ ਅਤੇ ਸੌ ਤੋਂ ਵੱਧ ਇਹ ਜਿਹੜੇ ਲੋਕਾਂ ਨੂੰ ਲਿਜਾ ਸਕਦਾ ਇੱਕ ਥਾਂ ਤੋਂ ਦੂਜੀ ਥਾਂ। ਸੋ ਇਹਨਾਂ ਤੋਂ ਜਾਣਨਾ ਚਾਹਾਂਗੇ ਭਾਜੀ, ਇੱਕ ਪਾਸੇ ਤਾਂ ਪੰਜਾਬ ਦੀ ਜਵਾਨੀ ਨੂੰ ਕਿਹਾ ਜਾਂਦਾ ਵੀ ਇਹ ਉੜਦਾ ਪੰਜਾਬ ਹੈ, ਉਹਨਾਂ ਦੇ ਮੂੰਹ ਤੇ ਤੁਸੀਂ ਇੱਕ ਕਰਾਰੀ ਚਪੇੜ ਕਿਸ ਤਰ੍ਹਾਂ ਮਾਰੋਗੇ?
ਇਹ ਭਾਜੀ ਤੁਸੀਂ ਇੱਥੇ ਇਹ ਯੋਧੇ ਜਿੰਨੇ ਯੋਧੇ ਆ ਨਾ, ਇਹਨਾਂ ਦੇ ਖੁਦ ਦੀ ਜਿੰਨੀ ਜ਼ਮੀਨ ਸਾਡੀ ਜ਼ਮੀਨ ਮਤਲਬ ਡੁੱਬੀ ਹੋਈ ਆ, ਅਸੀਂ ਵੀ ਇੱਕ ਹੜ੍ਹ ਪੀੜਤ ਆ, ਪਰ ਇਹ ਜਿੱਥੇ ਐਨਡੀਆਰਐਫ ਦੀਆਂ ਟੀਮਾਂ ਨਹੀਂ ਨਾ ਪਹੁੰਚਦੀਆਂ, ਉੱਥੇ ਬਾਬਾ ਜੀ ਦੇ ਯੋਧੇ ਪਹੁੰਚ ਰਹੇ ਆ ਉੱਥੇ। ਆ ਜਿਹੜਾ ਵੀ ਇਹ ਕਹਿ ਰਹੇ ਆ ਨਾ ਵੀ ਇਹ ਉੜਦਾ ਪੰਜਾਬ ਨਸ਼ੇ ਜਵਾਨੀ ਰੁਲ ਗਈ ਆ, ਗਰਾਊਂਡ ਲੈਵਲ ਤੇ ਆ ਕੇ ਇੱਥੇ ਆ ਕੇ ਚੈੱਕ ਕਰਨ ਵੀ ਜਵਾਨੀ ਰੁੜਦੀ ਆ ਜਾਂ ਜਵਾਨੀ ਠਾਠਾ ਮਾਰਦੀ ਆ।
ਭਾਜੀ, ਹੁਣ ਤੱਕ ਤੁਸੀਂ ਕਿੰਨੇ ਪਰਿਵਾਰਾਂ ਦਾ ਰੈਸਕਿਊ ਇਸ ਬੋਟ ਦੇ ਤਹਿਤ ਕੀਤਾ ਗਿਆ ਹੈ?
ਅੱਜ ਭਾਜੀ ਸਾਨੂੰ ਤਿੰਨ ਦਿਨ ਹੋ ਗਏ ਆ। ਇਹ ਬਾਬਾ ਜੀ ਨੇ ਬੋਰਡ, ਬਾਬਾ ਸੰਤ ਬਾਬਾ ਬਲਵੀਰ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਇਹ ਬੋਰਡ ਮਤਲਬ ਤੇ ਇੱਕ ਰਾਤ ਦੋ ਦਿਨ ਦੇ ਵਿੱਚ ਤਿਆਰ ਕਰਕੇ ਸਾਨੂੰ ਉਹਨਾਂ ਨੇ ਦੇਤਾ। ਤੇ ਘੱਟੋ ਘੱਟ ਅਸੀਂ ਵੀ ਸੱਤ ਅੱਠ ਪਰਿਵਾਰਾਂ ਦਾ ਸਮਾਨ ਮਤਲਬ ਲੈ ਆਂਦਾ ਵਾ। ਤੇ ਉੱਥੇ ਜਿਹੜੀ ਇਸ ਵੇਲੇ ਹਾਲਾਤ ਆ ਨਾ ਭਾਜੀ ਬਹੁਤ ਬੱਤਰ ਆ, ਤੇ ਸਾਡੇ ਮਤਲਬ ਉਹ ਵੇਂਦਿਆਂ ਵੇਂਦਿਆਂ ਘਰ ਡਿੱਗਦੇ ਜਾ ਰਹੇ ਆ।
ਅੱਛਾ, ਤੁਹਾਡਾ ਆਪਣਾ ਕਿਹੜਾ ਪਿੰਡ ਹੈ ਤੇ ਕਿੰਨੀ ਜ਼ਮੀਨ ਹੈ ਤੁਹਾਡੀ ਜਿਹੜੀ ਹੜ੍ਹਾਂ ਦੇ ਦੌਰਾਨ ਬਰਬਾਦ ਹੋ ਚੁੱਕੀ ਹੈ ਫਸਲ?
ਤੇ ਸਾਡਾ ਸਾਡਾ ਪਿੰਡ ਆ ਜੀ ਆਲੀ ਖੁਰਦ। ਇਹ ਇਹ ਪਿੰਡ ਆ ਜੀ ਬਾਊਪੁਰ, ਇਸ ਤੋਂ ਅੱਗੇ ਸੱਤ ਕਿਲੋਮੀਟਰ ਕਿਲੋਮੀਟਰ ਤੇ ਸਾਡਾ ਪਿੰਡ ਆ। ਮੇਰਾ ਜੇ ਖੁਦ ਦਾ ਮੈਂ ਲਾਵਾਂ ਜੀ, ਮੇਰਾ ਸੌ ਕਿੱਲਾ ਝੋਨੇ ਦਾ ਡਿੱਬਾ ਡੁੱਬਾ ਆ। ਤੇ ਆ ਮੇਰੇ ਨਾਲ ਚਾਚੇ ਤਾਇਆਂ ਦੇ ਮਤਲਬ ਜਿੰਨੇ ਵੀ, ਜਿਹੜਾ ਇੱਕ ਸਾਡਾ ਨਗਰ ਆ ਨਾ ਜਿਹੜਾ ਵਸਿਆ, ਉਹ ਕੱਲਾ ਮਤਲਬ ਉਹ ਸੁੱਕੇ ਥਾਂ ਤੇ ਆ, ਤੇ ਬਾਕੀ ਪਿੰਡ ਦੀ ਜਿੰਨੀ ਜ਼ਮੀਨ ਆ ਉਹ ਸਾਰੀ ਡੁੱਬ ਚੁੱਕੀ ਆ ਜੀ।
ਭਾਜੀ, ਤੁਹਾਡੇ ਦਿਲ 'ਚ ਕਿਵੇਂ ਆਇਆ ਇਹ ਭਾਵਨਾ? ਆਪਦੀ ਸੌ ਕਿੱਲਾ ਜਿਹੜੀ ਫਸਲ ਹੈ ਉਹ ਹੜ੍ਹ 'ਚ ਡੁੱਬੀ ਹੋਈ ਹੈ, ਫਿਰ ਵੀ ਨਿਸ਼ਕਾਮ ਸੇਵਾ ਲੱਗੇ ਹੋਏ ਹੋ ਕਰਨ।
ਇਹ ਬਾਬਾ ਜੀ ਸਾਨੂੰ ਪਰਸੋਂ ਬਾਬਾ ਜੀ ਦਾ ਸਾਨੂੰ ਫੋਨ ਆਇਆ ਵੀ ਇੱਕ ਘਰ ਨੂੰ ਢਾਹ ਲੱਗੀ ਸੀ, ਤੇ ਉਹਨਾਂ ਸਾਨੂੰ ਕਿਹਾ ਵੀ ਕਰੇਟ ਲੈ ਕੇ ਤੇ ਉੱਥੇ ਤੋੜੇ ਲੈ ਕੇ ਪਹੁੰਚੋ ਵੀ ਉਹ ਆਪਾਂ ਘਰ ਡਿੱਗਣ ਤੋਂ ਮਤਲਬ ਬਚਾਉਣਾ ਵਾ।
ਜੀ।
ਤੇ ਜਦੋਂ ਅਸੀਂ ਪਹੁੰਚੇ ਉੱਥੇ, ਬਾਬਾ ਜੀ ਇੱਕ ਦਿਨ ਪਹਿਲਾਂ ਰਾਤ ਉਹ ਘਰ ਨੂੰ ਦੇਖ ਕੇ ਗਏ ਸੀ, ਤੇ ਜਦੋਂ ਅਸੀਂ ਸਵੇਰੇ ਅਗਲੇ ਦਿਨ ਅਸੀਂ ਛੇ ਵਜੇ ਤੇ ਪਹੁੰਚੇ ਤੇ ਉਹ ਘਰ ਦਾ ਮਤਲਬ ਉਹ ਡਿੱਗ ਚੁੱਕਾ ਸੀ, ਨੁਕਸਾਨ ਹੋ ਚੁੱਕਾ ਸੀ। ਤੇ ਮਤਲਬ ਬਾਬਾ ਜੀ ਨੇ ਕਿਹਾ ਵੀ ਹੁਣ ਆਪਣੇ ਹੱਥੋਂ ਇਹ ਨਹੀਂ ਰੁਕਣਾ ਤੇ ਆਪਾਂ ਇਹਨਾਂ ਨੂੰ ਜਿਹੜੇ ਪਰਿਵਾਰ ਜਾਂ ਉਹਨਾਂ ਦਾ ਸਮਾਨ ਤੇ ਆਪਾਂ ਬਚਾਈਏ। ਉਦੋਂ ਤੋਂ ਅਸੀਂ ਪਹਿਲਾਂ ਵੀ ਤਿੰਨ ਟਰੈਕਟਰ ਕੱਢ ਕੇ ਉਦੋਂ ਤੋਂ ਲਗਾਤਾਰ ਅਸੀਂ ਵੀ ਅੱਜ ਸਾਨੂੰ ਤਿੰਨ ਦਿਨ ਹੋ ਗਿਆ, ਸਵੇਰੇ ਛੇ ਵਜੇ ਆ ਜਾਂਦੇ ਆ ਤੇ ਸ਼ਾਮਾਂ ਨੂੰ ਸੱਤ ਅੱਠ ਦੇ ਕਰੀਬ ਅਸੀਂ ਵਾਪਸ ਜਾਂਦੇ ਹਾਂ।
ਸਰਕਾਰੀ ਮਦਦ ਤੁਹਾਡੇ ਤੱਕ ਕਿੰਨੀ ਕੁ ਪਹੁੰਚ ਰਹੀ ਹੈ?
ਸਰਕਾਰੀ ਮਦਦ ਜੀ ਕੁਛ ਨਹੀਂ ਪਹੁੰਚ ਰਹੀ ਪਹੁੰਚ ਰਹੀ। ਕੱਲ ਕੀ ਹੋਇਆ ਵੀ ਕੱਲ
ਇਹ ਵੀਰ ਹੁਣੀ ਆਪਣੇ ਕੋਲੇ ਪਹੁੰਚਿਆ ਹੁਣ ਚਾਰ ਦੀ ਸੇਵਾ ਲੈ ਕੇ ਤੇ ਤੂੜੀ ਦੀ। ਮੋਗੇ ਤੋਂ ਵੀਰ ਹੁਣੀ ਆਏ ਆ। ਮੋਗੇ ਤੋਂ ਪਿੰਡ ਇਹਨਾਂ ਦਾ ਹੈਗਾ ਵਾ ਆਪਣਾ ਚੜੇਕ ਪਿੰਡ ਤੇ ਘੋਲੀਆ ਖੁਰਦ, ਦੋਵਾਂ ਪਿੰਡਾਂ ਤੋਂ ਵੀਰ ਪਹੁੰਚੇ ਆ ਤੂੜੀ ਲੈ ਕੇ ਤੇ ਚਾਰ ਲੈ ਕੇ। ਸਾਰੇ ਵੀਰਾਂ ਦਾ ਧੰਨਵਾਦ ਸਾਰੇ ਪਿੰਡ ਵੱਲੋਂ, ਜਿਹੜੇ ਵੀਰ ਇੰਨੀਆਂ ਸੇਵਾਵਾਂ ਲੈ ਕੇ ਸਾਡੇ ਵਾਸਤੇ ਪਹੁੰਚਣ ਦੇ ਇੱਥੇ।
ਚੱਲ ਮਾੜਾ ਧੱਕਾ ਲਾਓ, ਧੱਕਾ ਲਾਓ। ਚਲੋ ਚਲਾ ਗਿਆ, ਚਲਾ ਗਿਆ।